ਆਹ ਯੋਗਾ ਕਰੋ ਅਨੁਲੋਮ ਵਿਲੋਮ ਦਾ, ਤੇ ਇਹਦੇ ਨਾਲ ਬੀਪੀ ਸੈੱਟ ਰਹਿੰਦਾ ਤੇ ਬਾਕੀ ਉਹ ਵੀ ਨਾੜਾਂ ਨੂੜਾਂ ਵੀ ਸਹੀ ਰਹਿੰਦੀਆਂ ਇਹਦੇ ਨਾਲ। ਇਹ ਯੋਗਾ ਜ਼ਰੂਰ ਕਰਨਾ ਚਾਹੀਦਾ। ਤੇ ਬਾਕੀ ਆ ਜਿਹੜਾ ਪੇਟ ਵਾਲਾ, ਇਹ ਵੀ ਕਰਨਾ ਚਾਹੀਦਾ। ਹਾਂ, ਕਪਾਲ ਭਾਤੀ ਇਹ ਵੀ ਜ਼ਰੂਰ ਕਰੋ, ਇਹ ਵੀ ਯੋਗਾ ਬਹੁਤ ਵਧੀਆ ਹੈ। ਤੇ ਵੈਸੇ ਹਰੇਕ ਬੰਦੇ ਨੂੰ ਘੰਟਾ ਅੱਧਾ ਘੰਟਾ ਕੱਢਣਾ ਚਾਹੀਦਾ ਯੋਗੇ ਵਾਸਤੇ। ਸਾਰੇ ਕੱਢਿਆ ਕਰੋ, ਭਾਵੇਂ 20 ਮਿੰਟ ਅੱਧਾ ਘੰਟਾ ਜ਼ਰੂਰ ਯੋਗਾ ਕਰਿਆ ਕਰੋ। ਬਹੁਤ ਵਧੀਆ ਚੀਜ਼ ਹੈ ਸਰੀਰ ਵਾਸਤੇ। ਤੁਹਾਡੇ ਗੋਡੇ ਕਦੇ ਨਹੀਂ ਦੁਖਣੇ। ਤੁਸੀਂ ਗੋਡਿਆਂ ਵਾਲਾ ਯੋਗਾ ਕਰੋ, ਕਦੇ ਤੁਹਾਡੇ ਗੋਡੇ ਨਹੀਂ ਦੁਖਦੇ। ਹਾਂ, ਬਾਕੀ ਆਹ ਐਂ ਕੁਰਸੀ 'ਤੇ ਬਹਿ ਕੇ ਐਂ ਕਰੋ, ਐਂ ਜਿੰਨੇ ਵਾਰੀ ਮਰਜ਼ੀ ਕਰ ਲਓ, 20 ਵਾਰੀ ਕਰੋ, 40 ਵਾਰੀ ਕਰੋ, ਭਾਵੇਂ ਜਿੰਨੇ ਵਾਰੀ ਮਰਜ਼ੀ ਕਰ ਲਓ, ਤੇ ਗੋਡੇ ਨਹੀਂ ਦੁਖਦੇ।
ਹਮ। ਹਾਂ।
ਮੈਂ ਛੱਡ ਗਈ ਸੀ ਤੇ ਮੇਰਾ ਗੋਡਾ ਦੁਖਣ ਲੱਗ ਗਿਆ ਸੀ, ਤੇ ਹੁਣ ਠੀਕ ਹੈ।
ਹਮ।
ਹਾਂ, ਵਧੀਆ। ਤੇ ਵੀ ਆਪਾਂ ਜੇ ਸਰੀਰ ਸੰਭਾਲੀਏ ਤਾਂ ਸੰਭਲ ਸਕਦਾ, ਜੇ ਆਪਾਂ ਇਹਨੂੰ ਨਿਕੰਮਾ ਜਿਹਾ ਬਣਾ ਲਓ ਤਾਂ ਫਿਰ ਉਵੇਂ ਬਣ ਜਾਂਦਾ।
ਹਾਂ, ਗੱਲ ਤਾਂ ਉਵੇਂ ਬਣ ਜਾਂਦਾ ਹੈ, ਉਵੇਂ ਬਣ ਜਾਂਦਾ ਸਰੀਰ ਤਾਂ।
ਹਾਂ, ਨਿਕੰਮਾ ਬਣ ਜਾਂਦਾ।
ਹਾਂ।
ਤੇ ਗੋਡਿਆਂ ਦਾ ਵੀ ਯੋਗਾ ਜ਼ਰੂਰ ਕਰਨਾ ਚਾਹੀਦਾ ਹਰੇਕ ਬੰਦੇ ਨੂੰ। ਇਹ ਐਂ ਨਹੀਂ ਵੀ ਆਪਾਂ ਆਖਦੇ ਨੇ ਮੇਰੇ ਕਿਹੜੇ ਗੋਡੇ ਦੁਖਦੇ ਆ, ਪਰ ਦੁਖਣਗੇ।
ਹਾਂ, ਦੁਖਣਗੇ ਐਂਡ ਤੇ।
ਜੇ ਤੁਸੀਂ ਨਾ ਕੀਤਾ ਫਿਰ ਦੁਖਣਗੇ।
ਹਾਂ, ਦੁਖਣਗੇ।
ਤੁਸੀਂ ਪਹਿਲਾਂ ਹੀ ਗੋਡਿਆਂ ਦੀ ਸੰਭਾਲ ਕਰ ਲਓ, ਫਿਰ ਨਹੀਂ ਦੁਖਦੇ। ਹਾਂ, ਜ਼ਰੂਰ ਕਰੋ। ਪਰ ਕਰਦੀਆਂ ਨਹੀਂ। ਇੱਥੇ ਸਾਡੇ ਹੈਗੀ ਹੈ ਸੁਖਦੇਵ ਕੌਰ ਇੱਕ, ਉਹ ਸਾਡੇ ਘਰੇ ਕੰਮ ਵੀ ਕਰਦੀ ਸੀ।
ਹਾਂ।
ਮੈਂ ਉਹਨੂੰ ਆਖਦੀ ਨੀ, ਤੂੰ ਐਂ ਕਰਿਆ ਕਰ, ਐਂ ਕਰਿਆ ਕਰ।
ਹਮ।
ਆ ਮੈਂ ਤਾਂ ਗੋਲੀ ਲੈਣੀ ਨਹੀਂ, ਮੈਂ ਤਾਂ ਤੁਰੀ ਫਿਰਦੀ ਹਾਂ, ਮੈਂ ਤਾਂ ਗੋਲੀ ਖਾ ਲੈਂਦੀ ਹਾਂ, ਮੈਂ ਤਾਂ ਤੁਰੀ ਫਿਰਦੀ ਹਾਂ।
ਗੋਲੀਆਂ ਦਾ ਬਾਹਲਾ ਹੁੰਦਾ ਨਾ, ਦਵਾਈ ਖਾਣ ਦਾ ਹੀ।
ਹਾਂ, ਤੇ ਬਸ ਕਰਦੀਆਂ ਨਹੀਂ, ਆਖੋ ਤਾਂ ਫਿਰ ਕਰਦੀਆਂ ਨਹੀਂ, ਪਤਾ ਨਹੀਂ ਕੀ ਹੈ, ਸੰਗ ਲੱਗਦੀ ਹੈ ਇਹਨਾਂ ਨੂੰ।
ਹਾਂ। ਹਾਂ। ਹਾਂ, ਨਹੀਂ। ਹਮ। ਆਹ,
ਹਾਂ, ਤੇ ਬਸ।
ਦਵਾਈ ਨਾਲੋਂ ਤਾਂ ਚੰਗੀ ਗੱਲ ਹੈ। ਹਾਂ।
ਤੇ ਦਵਾਈਆਂ ਤਾਂ ਬੰਦੇ ਨੂੰ ਮਾਰ ਕਰ ਦੇ।
ਮਾਰ ਕਰਦੀਆਂ।
ਹਾਂ, ਆ ਹੁਣ ਵੀ ਮੈਂ ਅੱਗੇ ਘੱਟ ਕਰਦੀ ਸੀ, ਮੈਂ ਵੀ ਧਿਆਨ ਘੱਟ ਦਿੰਦੀ ਸੀ।
ਹਾਂ। ਹਮ।
ਹੁਣ ਆਹ ਜਿੱਦਾਂ ਦਾ ਆਹ ਯੋਗਾ ਕਰਨ ਲੱਗੀ, ਉਹ ਆਖਦੇ 15 ਮਿੰਟ ਕਰੋ ਇਹ ਯੋਗਾ ਵੀ 15 ਮਿੰਟ ਕਰੋ, ਤੁਹਾਡਾ ਬੀਪੀ ਸੈੱਟ ਰਹੂਗਾ, ਕਿਉਂਕਿ ਨਾੜੀ 'ਚ ਬਲੋਕ ਨਹੀਂ ਬਣਦਾ।
ਹਮ। ਹਮ। ਨਹੀਂ ਬਣਦਾ।
ਹਾਂ, ਨਾੜੀਆਂ 'ਚ। ਤੇ ਵੀ ਉਹ ਜਦੋਂ ਆਪਾਂ ਐਂ ਕਰਦੇ ਹਾਂ, ਐਂ ਨਾੜੀ ਸਾਫ਼ ਹੁੰਦੀ ਹੈ। ਬਾਕੀ ਆਕਸੀਜਨ ਮਿਲਦੀ ਤੁਹਾਨੂੰ।
ਹਮ।
ਉਹ ਦੂਜਾ ਉਹ ਆਪਣੀ ਚਰਨਜੀਤ ਦੀ ਬਹੂ ਆ, ਉਹਦੇ ਤਾਏ ਦੇ ਮੁੰਡੇ ਦੀ ਆਕਸੀਜਨ ਘੱਟ ਗਈ, ਹੋਰ ਵੀ 3 ਦਿਨ ਦਾਖਲ ਰਿਹਾ, 4 ਦਿਨ, ਆਕਸੀਜਨ ਹੀ ਘੱਟ ਗਈ।
ਅੱਛਾ। ਹਾਂ। ਹਾਂ।
ਤੇ ਇੱਕ ਪੰਮੀ ਐਂ ਵੀ ਆਕਸੀਜਨ ਤਾਂ ਘਟੂਗੀ, ਸਾਰਿਆਂ ਦੀ ਘਟੂਗੀ।
ਘਟਦੀ ਹੈ। ਹਮ।
ਉਹ ਆਏ ਆ ਵੀ ਏਸੀ ਚੱਲਦੇ ਆ, ਏਸੀਆਂ 'ਚ ਬੈਠੇ ਰਹਿਣਾ, ਆਕਸੀਜਨ ਬਾਹਰੋਂ ਤਾਂ ਮਿਲ ਨਹੀਂ ਰਹੀ।
ਹਮ। ਹਾਂ। ਨਹੀਂ।
ਤੇ ਫਿਰ ਆਕਸੀਜਨ ਤਾਂ ਸਾਰੇ ਬੰਦਿਆਂ ਦੀ ਘਟੂਗੀ, ਇੱਕ ਦੀ ਨਹੀਂ, ਸਾਰੀ ਦੁਨੀਆ ਦੀ ਘਟੂਗੀ।
ਹਾਂ। ਹਾਂ, ਸਾਰੀ ਦੁਨੀਆਂ ਦੀ 24 ਘੰਟੇ ਅੰਦਰ ਹੀ ਰਹਿਣਾ।
ਹਾਂ, ਕਿਉਂਕਿ ਏਸੀਆਂ 'ਚ ਤਾਂ ਕੋਈ ਬਾਹਰ ਨਹੀਂ ਨਿਕਲਦਾ, ਬੱਚੇ ਤਾਂ ਜਮਾਂ ਹੀ ਨਹੀਂ ਨਿਕਲਦੇ।
ਨਹੀਂ। ਨਾ ਨਾ, ਬੱਚਿਆਂ ਤਾਂ ਜਮਾ ਹੀ ਨਹੀਂ। ਹਾਂ,
ਵੈਸੇ ਬੱਚਿਆਂ ਨੂੰ ਮੈਂ ਨਹੀਂ ਵੀ ਨਹੀਂ ਸੁਭਾਅ ਪਾਉਣੀ ਚਾਹੀਦੀ।
ਨਹੀਂ ਚਾਹੀਦਾ, ਬੱਚੇ ਬਾਹਰ ਵੀ ਤੋਰਾ ਫੇਰਾ ਚਾਹੀਦਾ।
ਹਾਂ, ਬੱਚੇ ਬਾਹਰ ਖੇਡਣ, ਹਾਂ, ਸੁਬਾਹ ਸ਼ਾਮ ਖੇਡਣ।
ਹਾਂ ਹਾਂ, ਖੇਡਣ, ਹਾਂ। ਮਿੱਟੀ 'ਚ ਖੇਡਣਾ। ਆ ਮਿੱਟੀ 'ਚ ਖੇਡਣਾ ਵੀ ਕਿੰਨੀਆਂ ਬਿਮਾਰੀਆਂ ਦੂਰ ਹੁੰਦੀਆਂ।
ਹਾਂ, ਵੀ ਆਕਸੀਜਨ ਤਾਂ ਫਿਰ ਘਟਣੀ ਘਟਣੀ ਹੈ। ਤੇ ਉਹਨੇ ਵਿਚਾਰੇ ਨੇ ਬਾਹਰ ਜਾਣਾ ਸੀ ਤੇ ਹੁਣ ਡਾਕਟਰ ਆ ਤੂੰ ਅਜੇ ਜਾ ਨਹੀਂ ਸਕਦਾ, ਵੀ ਠਹਿਰ ਕੇ ਜਾਈਂ, ਵੀ ਉਹ ਫਿਰ ਜਹਾਜ਼ 'ਚ ਤਾਂ ਹੋਰ ਆਕਸੀਜਨ ਘਟਦੀ ਹੈ ਤੇ ਉੱਪਰ ਜਾ ਕੇ।
ਅੱਛਾ। ਹਾਂ।
ਕੁਛ ਤਾਂ ਬਿਮਾਰੀਆਂ ਹੈਗੀਆਂ, ਕੁਛ ਲੋਕਾਂ ਨੇ ਆਪ ਵੀ ਲਾਈਆਂ, ਜਦੋਂ ਆਪਾਂ ਸਰੀਰ ਨੂੰ ਹਿਲਾਉਂਦੇ ਨਹੀਂ।
ਹਾਂ, ਹਿਲਾਉਣਾ ਚਲਾਉਣਾ ਨੀ।
ਹਾਂ, ਇਹਨੂੰ ਹਿਲਾਉਣਾ ਤਾਂ ਪਊਗਾ।
ਨਾ ਨਾ, ਬਹਿਣਾ ਤਾਂ ਚਾਹੀਦਾ ਨੀ ਇੱਕਦਮ ਖਾ ਕੇ ਵੀ।
ਹਾਂ ਹਾਂ, ਕੰਮ ਨਾ ਛੱਡੋ, ਕੰਮ ਨਹੀਂ ਛੱਡਣਾ।
ਕੰਮ, ਹਾਂ, ਕੰਮ ਨੀ ਛੱਡਣਾ।
ਜੇ ਤੁਸੀਂ ਕੰਮ ਛੱਡਤਾ ਫਿਰ ਤੁਸੀਂ ਮੰਜੇ 'ਚ ਬਹਿ ਗਏ ਸਮਝੋ।
ਹਾਂ, ਛੱਡਣਾ ਨੀ। ਹਾਂ ਹਾਂ।
ਕੰਮ ਨਹੀਂ ਛੱਡਣਾ, ਕਰੀ ਚੱਲੋ, ਜਿੰਨੇ ਕੁ ਜੋਗਰੇ ਓਨਾ ਕਰੀ ਚੱਲੋ, ਜਿੰਨਾ ਤੁਹਾਥੋਂ ਹੁੰਦਾ ਹੈ।
ਆਹ ਉਹਨਾਂ ਤਾਂ ਚਾਹੀਦਾ ਹੀ ਹੈ। ਹਾਂ ਹਾਂ।
ਪਸੀਨਾ ਆਉਣਾ ਚਾਹੀਦਾ ਹੈ, ਜਿੰਨਾ ਪਸੀਨਾ ਆਊਗਾ ਓਨਾ ਸਰੀਰ ਖੁੱਲੂਗਾ।
ਹਾਂ
ਪਸੀਨਾ ਜਿਸ ਕਾਰਨ ਕਿਹੜਾ ਹੁੰਦੀ ਹੈ।
ਹਾਂ।
ਹੋਰ ਇਹਦੇ ਪਿੱਛੋਂ ਇਹ ਉੱਠ ਜੂ, ਸਾਡਾ ਏਸੀ ਬੰਦ, ਜਮਾਂ ਨਹੀਂ ਮੈਂ ਚਲਾਉਂਦੀ ਏਸੀ, ਮੈਂ ਗੇਟ ਖੋਲ੍ਹ ਦਿੰਦੀ ਹਾਂ।
ਹਮ, ਅੱਛਾ। ਹਾਂ ਹਾਂ, ਨਹੀਂ ਠੀਕ ਹੈ।
ਹਾਂ, ਜਦੋਂ ਗੇਟ ਅੜ ਜਾਂਦਾ, ਪਤਾ ਨਹੀਂ ਮੈਨੂੰ ਤਾਂ ਕੀ ਹੋ ਜਾਂਦਾ, ਮੇਰਾ ਸਾਹ ਬੰਦ ਹੁੰਦਾ। ਮੈਂ ਨਹੀਂ ਹਾਂ, ਮੈਂ ਕੀ ਕਰਾਂ, ਮੇਰਾ ਸਾਹ ਬੰਦ ਹੁੰਦਾ ਜਦੋਂ ਗੇਟ ਅੜਦਾ।
ਹਾਂ
ਇੱਕ ਤਾਂ ਮੈਂ ਖੋਲ੍ਹ ਲੈਂਦੀ ਹਾਂ ਵੀ ਉਹ ਫਿਰਦੀ ਹੈ, ਵੀ ਮਾੜਾ ਮੋਟਾ ਦਿਸਦੀ ਰਹਿੰਦੀ ਵੀ ਕੀ ਕਰਦੀ ਫਿਰਦੀ, ਕਿੱਧਰ ਜਾਂਦੀ ਹੈ।
ਹਾਂ ਹਾਂ।
ਹਾਂ, ਤੇ ਵੀ ਚੱਲ ਐਂ ਹੁੰਦਾ ਵੀ ਬੰਦਾ ਦਿਸੀ ਜਾਂਦਾ, ਆਪ ਨੂੰ ਵੀ ਸਾਹ ਜਿਹਾ ਆਉਂਦਾ, ਬੰਦਾ ਫਿਰਦਾ ਘਰੇ, ਹਾਂ, ਵੀ ਘਰੇ ਫਿਰਦਾ ਵੀ ਉਹ ਫਿਰਦੀ ਹੁੰਦੀ ਹੈ, ਫਿਰ ਰੌਣਕ ਜਿਹੀ ਰਹਿੰਦੀ ਹੈ।
ਹਾਂ, ਸਾਹ ਆਉਂਦਾ ਹੈ, ਹਾਂ। ਹਮ।
ਕਿਹਨੇ ਆਉਣਾ ਸੀ, ਕਿਹਨੇ ਇੱਥੇ ਰਹਿਣਾ ਸੀ।
ਆਹ ਗੱਲ ਤਾਂ ਹੈ।
ਮੈਂ ਤਾਂ ਕਦੇ ਕੁੜੀਆਂ ਕੋਲ ਗਈ ਨਹੀਂ ਸੀ,
ਹਾਂ, ਅਸੀਂ ਤਾਂ ਘੱਟ ਹੀ ਆਏ ਹਾਂ।
ਮੈਂ ਨਹੀਂ ਸੀ ਜਾਂਦੀ।
ਹਮ।
ਹਰਮੰਦਰ ਸਿੰਘ ਤਾਂ ਮੈਨੂੰ ਸੰਗ ਹੀ ਬਾਹਲੀ ਲੱਗਦੀ ਸੀ।
ਹਾਂ ਹਾਂ।
ਹਾਂ,
ਤੁਸੀਂ ਤਾਂ ਸਾਹਮਣੇ ਚਾਹ ਪਾਣੀ ਵੀ ਨਹੀਂ ਸੀ ਪੀਂਦੇ ਹਨਾ।
ਅਜੇ ਕਿਤੇ ਆਹਾ, ਮੈਂ ਨਹੀਂ ਸੀ ਪੀਂਦੀ, ਮੈਨੂੰ ਤਾਂ ਇੰਨੀ ਸੰਗ ਲੱਗਦੀ।
ਹਾਂ, ਨਹੀਂ ਹਾਂ।
ਫਿਰ ਜਦੋਂ ਜਾਣਾ ਹੁੰਦਾ ਨਾ, ਚੱਪਲਾਂ ਧੋ, ਸਫਾਈ ਸਾਰੀ ਕਰ, ਫਿਰ ਆਹਾ ਸਾਰੀਆਂ ਚੱਪਲਾਂ ਧੋ ਧੋ ਸੁੱਕਣੀਆਂ ਪਾ ਦੇਣੀਆਂ ਵੀ ਹਰਮਿੰਦਰ ਸਿੰਘ ਆਖੂ ਚੱਪਲਾਂ ਗੰਦੀਆਂ ਦੇ ਦਿੱਤੀਆਂ ਮੈਨੂੰ, ਜਾਂ ਫਿਰ ਆਖਣਾ ਵੀ ਨਵੀਆਂ ਲਿਆਓ, ਹਰਮਿੰਦਰ ਸਿੰਘ ਤਾਂ ਨਗੋਚੀ ਬਾਹਲਾ ਹੈ।
ਹਾਂ ਹਾਂ ਹਾਂ।
ਹਾਂ, ਇਹਦੇ ਪਾਪਾ ਜੀ ਆਂਹਦੇ, ਕੋਈ ਮੈਂ ਨਵੀਆਂ ਲਿਆ ਦਿੰਦਾ, ਮੈਂ ਹੁਣ ਲਿਆ ਦਿੰਦਾ।
ਹਾਂ
ਉਹ ਭਾਅ ਨਹੀਂ ਸੀ ਕਰਦੇ ਨਾ ਤਾਂ ਉਹ ਭਾਈ ਸਾਹਿਬ ਲਾਉਣ ਲੱਗੇ ਜੱਕਦੇ ਸੀ।
ਹਾਂ ਹਾਂ।
ਆਂਹਦੇ ਮੈਂ ਹੁਣ ਫੜ ਲੈਣਾ, ਮੈਂ ਦੋ ਜੋੜ ਲਿਆਵਾਂ, ਮੈਂ ਇੱਕ ਹੀ ਬਹੁਤ ਹੈ, ਤੂੰ ਤਾਂ ਚੱਪਲਾਂ ਹੈਗੀਆਂ, ਕੋਈ ਗੱਲ ਨਹੀਂ, ਨਹੀਂ ਮੈਂ ਧੋ ਲੈਂਦੀ ਹਾਂ।
ਹਾਂ
ਹਾਂ,
ਹਾਂ।
ਇੰਨਾ ਸੱਚੀ ਡਰ ਹੈ ਲੱਗਣਾ ਵੀ ਡਰ ਲੱਗਦਾ ਵੀ ਹਰਮਿੰਦਰ ਸਿੰਘ ਨੇ ਆਉਣਾ ਹੈ, ਨਗੋਚਾਂ ਕੱਢੀ ਜਾਊ। ਹਾਂ, ਕਿੱਥੇ ਸੀ?
ਹਾਂ, ਸਫਾਈ ਤਾਂ ਬਥੇਰੀ ਆਪਦੇ ਸਰੀਰ ਦੀ ਕਰਦਾ ਸੀ, ਰੋਗ ਹੀ ਚੰਗਾ ਲੱਗਦਾ।
ਉਮਰ ਛੋਟੀ ਲਿਖਾ ਕੇ ਆ ਗਿਆ।
ਉਮਰ ਹੀ ਛੋਟੀ ਸੀ। ਅਸੀਂ ਜਾਣਾ ਤੇ ਵੇਖ ਲਾ ਆ, ਉਹਨੇ ਆਪ ਤਸੱਲੀ ਨਾਲ ਰੋਟੀ ਪਾਣੀ ਫੜਾਉਣਾ ਸਾਰਿਆਂ ਨੂੰ, ਪੈ ਜਾਓ ਤੁਸੀਂ, ਮੈਂ ਖਵਾਉਣਾ, ਜਿਸ ਕਰਨ ਬਣਾਊਗੀ, ਮੈਂ ਰੋਟੀ ਪਾਣੀ ਫੜਾਊ, ਮੈਂ ਫੜਾਊ ਰੋਟੀ ਪਾਣੀ। ਐਂ ਕਰਨਾ ਮਸਾਂ ਆਏ ਇੰਨੀ ਵਾਰ ਚੱਲ ਕੇ। ਕਦੇ ਬਾਹਰ ਦੀ ਚੀਜ਼ ਨਹੀਂ ਸੀ ਖਾਧੀ। ਹਾਂ, ਕਦੇ ਨਹੀਂ ਸੀ ਖਾਧੀ।
ਐਂ ਲੱਗਦਾ ਵੀ ਕੱਲ ਪਰਸੋਂ ਹੀ ਚੁੱਕਿਆ ਸੀ।
ਹਾਂ,
ਟਾਈਮ ਕਿਹੜਾ ਹੋਇਆ?
ਟਾਈਮ ਤਾਂ ਥੋੜਾ ਹੀ ਸੀ। ਹਾਂ, ਸਾਥੋਂ ਤਾਂ ਮਗਰੋਂ ਵਿਆਹ ਹੋਇਆ ਸੀ।
ਹਾਏ ਹਾਏ, ਮੈਂ ਕਿਤੇ ਆਉਣਾ ਨਾ ਜਾਣਾ ਕਿਸੇ ਦਾ।
ਹਮ, ਪਤਾ ਨੀ ਕਿੱਥੇ ਲੈ ਜਾਂਦਾ।
ਸਾਰੇ ਪ੍ਰਾਹੁਣਿਆਂ ਤੋਂ ਸੋਹਣਾ, ਸਾਰਿਆਂ ਤੋਂ ਸੋਹਣਾ, ਸਾਰਿਆਂ ਤੋਂ ਲੰਮਾ।
ਸਾਰਿਆਂ ਤੋਂ ਹਾਂ।
ਉਹ ਜਿਹੜਾ ਕੱਦ ਹੀ ਨਹੀਂ ਕਿਸੇ ਦਾ।
ਹਾਂ, ਨਾ। ਕੋਈ ਦੰਦ ਨਹੀਂ ਸੀ ਦੁਖਦਾ, ਚਿੱਟੇ ਚਿੱਟੇ ਦੰਦ ਸੀ, ਸਾਫ਼ ਵਧੀਆ ਦੰਦ ਸੀ ਸਾਰੇ ਆਪਦੇ ਆਪਦੇ ਸਰੀਰ ਦੇ।
ਅੰਦਰੋਂ ਨੀ ਨਿਕਲਦਾ, ਕਿਹੜਾ ਅੰਦਰ ਵੜ ਗਿਆ, ਅੰਦਰੋਂ ਨਹੀਂ ਸੀ ਨਿਕਲਦਾ, ਅੰਦਰ ਹੀ ਬੈਠ,
ਬੋਲਦਾ ਨਹੀਂ ਸੀ ਨਾ ਇੰਨਾ ਬਾਹਲਾ ਬੋਲਦਾ ਸੀ।
ਅੰਦਰ ਹੀ ਬੈਠਾ ਰਹਿ। ਜਾਂ ਹੁਣ ਬਸ ਢਾਬੇ ਤੇ ਜਾ ਵੜਦੇ ਸੀ ਤੇ ਦੋਵੇਂ ਜਾਣੇ ਅੰਦਰ ਹੀ ਬੈਠੇ ਰਹਿੰਦੇ।
ਹਾਂ। ਹਾਂ।
ਅਮਰ ਸਿੰਘ ਤੇ ਵੀ ਆਏ ਹੁੰਦੇ ਸੀ, ਦੋਵੇਂ ਬਸ ਅੰਦਰ ਬੈਠੇ ਰਹਿੰਦੇ, ਬਾਹਰ ਨਾ ਨਿਕਲਦੇ। ਅਜੇ ਗੋਲੀ ਚੌੜ ਕਰਨ ਲੱਗ ਜਾਂਦੀ, ਬਾਹਰ ਵੀ ਨਿਕਲਿਆ ਉਹ, ਅੰਦਰ ਹੀ ਬੈਠੀ ਆ।
ਹਾਂ।
ਵਿਆਹ ਸ਼ਾਦੀ 'ਚ ਪਹਿਲਾਂ ਹੀ ਸਾਡੇ ਗਾਂਹ ਕਮਰਾ ਇੱਕ, ਉਹਦੇ 'ਚ ਬਹਿ ਜਾਂਦੇ।
ਹਾਂ।
ਉੱਥੇ ਬੈੱਡ ਲੱਗਿਆ ਸੀ, ਬਸ ਉਹਦੇ 'ਚ ਬਹਿ ਜਾਂਦੇ।
ਹਾਂ।
ਹਰਮਿੰਦਰ ਸਿੰਘ ਨੂੰ ਆਏ ਸੀ, ਆਪਾਂ ਬੈੱਡ ਰੋਕ ਲਈਏ ਪਹਿਲਾਂ ਹੀ।
ਹਾਂ, ਇਹ ਵੀ ਹੁੰਦਾ ਸੀ।
ਹਾਂ, ਪਹਿਲਾਂ ਹੀ, ਹਾਂ, ਵੀ ਪਹਿਲਾਂ ਹੀ ਆਪਦਾ ਸਮਾਨ ਉੱਥੇ ਰੱਖ ਲਈਏ।
ਗੱਡੀ ਵੀ ਐਵੇਂ ਕਰਨੀ ਵੀ ਅੱਗੇ ਕਰਕੇ ਲਾ ਦਿਆਂ। ਹਾਂ।
ਹਾਂ, ਪਹਿਲਾਂ ਹੀ ਰੋਕ ਕੇ ਬਹਿ ਜਾਂਦੇ ਦੋਵੇਂ ਜਾਣੇ, ਇੱਕ ਨਾਲ ਫਿਰ ਮੰਜਾ ਡਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਬੱਚੇ? ਬੱਚੇ ਠੀਕ ਠਾਕ, ਵਧੀਆ।
ਆ ਗਈ।
ਹਾਂ।
ਓਏ ਪਾਣੀ।
ਪਾਣੀ ਹੈ ਇੱਥੇ ਤਾਂ ਪਾਣੀ ਹੈ।
ਆ ਪਾਣੀ ਨਾਲੇ ਪੁੱਤ ਐਂ ਕਰਿਆ ਕਰ, ਜੇ ਤੂੰ ਪੋਚਾ ਲਾਉਣੀ ਹੈ ਨਾ ਤੇ ਆਹ ਕੁਰਸੀਆਂ ਕਰਸੀਆਂ ਉਵੇਂ ਲਾ ਦਿਆ ਕਰ। ਰਾਤ ਉਹ ਆਏ ਦੇਖਣ ਇੱਥੇ, ਕੋਈ ਮੇਜ਼ ਕਿਧਰੇ ਪਿਆ, ਕੁਰਸੀ ਕਿਧਰੇ ਪਈ। ਤੇ ਹੁਣ ਮੈਂ ਤਾਂ ਤੜਕੇ ਆ ਕੇ ਵੇਖਿਆ, ਬਾਪੂ ਕੀ ਆਦੇ ਹੋਣੇ ਕੀ ਜਲੂਸ ਨਿਕਲਿਆ ਪਿਆ ਇਹਨਾਂ ਦਾ।
ਹਾਂ, ਉਹ ਆਂਦੇ ਅਸੀਂ ਵੇਖਣਾ, ਮੈਂ ਕਿਹਾ ਚਲੋ ਵਿਖਾ ਦਿੰਦੇ ਤੁਹਾਨੂੰ।
ਉਹ ਵੇਖਣ ਆਏ ਸੀ।
ਹਾਂ, ਵੇਖਣ ਆਏ ਸੀ।
ਹੋਰ ਜੇ ਤੂੰ ਕੰਮ ਕਰਦੀ ਹੈ ਨਾ, ਉਹ ਜੇ ਪੋਚਾ ਪੁੱਚਾ ਲਾ ਕੇ ਤੇ ਉਵੇਂ ਫੇਰ ਰੱਖ ਲਿਆ ਕਰ।
ਹਾਂ,
ਚੱਲ ਆਪਾਂ ਜਦੋਂ ਬੋਕਰ ਮਾਰਦੇ ਉੱਥੇ ਤਾਂ ਗਾਂਹ ਪਿਛਾਂਹ ਕਰ ਲੈਂਦੇ ਚੀਜ਼, ਫਿਰ ਆਪਾਂ ਉੱਥੇ ਹੀ ਵੀ ਉੱਥੇ ਹੀ ਕਰ ਦਿੰਦੇ ਹਾਂ ਫਿਰ ਚੀਜ਼।
ਕਰਨਾ ਹੀ ਪੈਂਦਾ ਹੈ, ਹੁਣ ਆਹ ਸਾਰਾ ਕਰਨਾ ਹੀ ਪੈਣਾ ਹੈ। ਹਾਂ।
ਹੋਰ ਐ ਚੀਜ਼ ਬੁਰੀ ਲੱਗਦੀ ਆ। ਚੱਲ ਆਏ ਸੀ ਪੰਮੀ, ਬਿਮਾਰੀ ਭੈੜੀ ਸੀ, ਚੱਲ ਭਾਵੇਂ ਰੱਬ ਲੈ ਜਾਂਦਾ ਤੇ ਪੁੱਤ ਦੇ ਸ਼ੌਂਕ ਪੂਰੇ ਕਰ ਦਿੰਦਾ, ਨਾਲ ਇਹ ਦੋਵੇਂ ਜਾਣੇ ਹੱਸ ਖੇਡ ਕੇ ਕਰ ਲੈਂਦੇ ਕੰਮ।
ਹਾਂ, ਗੱਲ ਤਾਂ ਇਹ ਹੈਗੀ ਆ, ਉਹ ਗੱਲ ਤਾਂ ਨਹੀਂ ਬਣਦੀ, ਫਿਰ ਕਿੱਥੇ ਬਣਦੀ। ਇੰਨਾ ਚੰਦਰਾ ਰੋਗ ਲਾਇਆ, ਤਰਸਾਰ ਦਾ ਤਰਸ ਤਰਸ ਕੇ ਭੈਣ ਭਰਾਵਾਂ ਹੋ ਗਿਆ।
ਇਹ ਵੀ ਖੁਸ਼ ਹੋ ਕੇ ਕਰਦੀ, ਕਰੂਗੀ ਤਾਂ ਹੁਣ ਵੀ ਖੁਸ਼ੀ ਨਾਲ ਹੀ। ਮੈਂ ਪੁੱਤ ਦੇ ਕੋਈ ਸ਼ੌਂਕ ਤਾਂ ਨਹੀਂ ਰਹਿਣ ਦਿੰਦੀ, ਪਰ ਫਿਰ ਇੱਥੇ ਦੋਹਾਂ ਨੇ ਭੱਜ ਭੱਜ ਕਰਨਾ ਸੀ। ਜੇ ਮਾੜਾ ਜਿਹਾ ਉਦਾਸ ਹੋ ਜਾਂਦੀ ਹੈ, ਮੈਂ ਕਹਿੰਦੀ ਮੇਰੇ ਕੋਲ ਤਾਂ ਗੱਲ ਨਹੀਂ ਕਰਦੀ, ਢਿੱਡ 'ਚ ਤਾਂ ਇਹ ਹੈ, ਹੈਗਾ ਹੀ ਹੈ।
ਆਉਂਦਾ ਹੀ ਐ ਤਾਂ ਹੈਗਾ।
ਹਾਂ, ਜੇ ਖੁਸ਼ ਹੈ ਤਾਂ ਮੈਨੂੰ ਵੀ ਐਂ ਲੱਗਦਾ ਮੈਂ ਵੀ ਖੁਸ਼ ਹਾਂ।
ਹਾਂ।
ਪਤਾ ਤਾਂ ਮੈਨੂੰ ਲੱਗ ਜਾਂਦਾ, ਮੈਂ ਕਿਹੜਾ ਨਿਆਣੀ ਐ।
ਹਾਂ, ਆਪ ਨੂੰ ਵੀ ਪਿੰਡੋਂ ਘਰੇ ਕੰਮ ਕਰੀ ਜਾਵੇ ਕਰੀ ਜਾਵੇ ਨਾ, ਤੁਰਨ ਲੱਗੇ ਨਾ ਇੱਕਦਮ ਸਰੀਰ ਨੂੰ ਧੱਕਾ ਲੱਗਦਾ ਐ ਵੀ ਜਾਣਾ ਤਾਂ ਹੈਗਾ ਤੇ ਹੈ।
ਮੈਂ ਫੋਟੋ ਵੀ ਨਹੀਂ ਝੱਕ ਸਕਦੀ, ਮੈਨੂੰ ਪੁੱਤ ਦੀ ਤਾਂ ਲੈ ਜਾ ਜਾ ਕੇ ਬੇਫਿਕਰ ਹੋ ਕੇ।
ਹਾਂ। ਹਾਂ।
ਫੋਟੋ ਵੀ ਨਹੀਂ ਮੈਂ ਝਾਕੀ ਲੈ ਨਹੀਂ, ਐਡਾ ਸੋਹਣਾ ਜਵਾਨ।
ਨਹੀਂ ਚੱਲ।